ਲਓ ਜੀ, ਸ਼ੰਕਰਾਨੰਦ ਤੋਂ ਬਾਅਦ ਹੁਣ ਲੁਧਿਆਣਾ ਦੇ ਗੁਰਦੁਆਰਾ ਸਾਹਿਬ ਦੇ ਕਥਾਵਾਚਕ ਦੀ ਅਸ਼ਲੀਲ ਵੀਡੀਓ ਹੋ ਗਈ ਵਾਇਰਲ ਤੇ ਨਿਹੰਗ ਸਿੰਘ ਜਥੇਬੰਦੀਆਂ ਦੇ ਵਿੱਚ ਪਾਇਆ ਗਿਆ ਭਾਰੀ ਰੋਸ, ਪੁਲਿਸ ਨੂੰ ਦਿੱਤੀ ਸ਼ਿਕਾਇਤ। ਵੀਡੀਓ ਦੇਖ ਕੇ ਤੁਸੀਂ ਵੀ ਰੱਖ ਲਓਗੇ ਅੱਖਾਂ ਤੇ ਹੱਥ। ਕਿਸੇ ਤਰੀਕੇ ਦੇ ਨਾਲ ਇਸ ਕਥਾਵਾਚਕ ਦੇ ਵੱਲੋਂ ਮਹਿਲਾ ਦੇ ਨਾਲ ਇੱਕ ਕਮਰੇ ਦੇ ਵਿੱਚ ਬੈਠੇ ਨਜ਼ਰ ਆਏ ਤੇ ਅਸ਼ਲੀਲ ਹਰਕਤਾਂ ਕੀਤੀਆਂ ਗਈਆਂ। ਆਓ ਦੇਖਦੇ ਹਾਂ। ਸੋ ਮਾਮਲਾ ਲੁਧਿਆਣਾ ਦਾ ਦੱਸਿਆ ਜਾ ਰਿਹਾ ਹੈ। ਉਧਰ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਉਹਨਾਂ ਦੇ ਮਨ ਦੇ ਵਿੱਚ ਰੋਸ ਆ। ਉਹਨਾਂ ਕਿਹਾ ਕਿ ਅਜਿਹੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ। ਉਹਨਾਂ ਕਿਹਾ ਕਿ ਕਥਾਵਾਚਕ ਫਿਲਹਾਲ ਫਰਾਰ ਹੈ ਤੇ ਉਸਦਾ ਫੋਨ ਵੀ ਬੰਦ ਆ ਰਿਹਾ ਤੇ ਉਸ ਨੂੰ ਲੱਭਣ ਦਾ ਯਤਨ ਕੀਤਾ ਗਿਆ। ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਹੈ ਤੇ ਪੁਲਿਸ ਨੇ ਭਰੋਸਾ ਦਿੱਤਾ ਹੈ। ਆਓ ਜਾਣਦੇ ਹਾਂ ਹੋਰ ਕੀ ਕੁਝ ਕਿਹਾ ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਨੇ।
ਉਹਦੇ 'ਤੇ ਕਾਰਵਾਈ ਕਰਾਂਗੇ, ਪੂਰੀ ਫੁੱਲ ਬੱਟਾ ਬੱਟਾ ਕਰਾਂਗੇ ਉਹਦੇ 'ਤੇ ਕਾਰਵਾਈ। ਉਹ ਭੱਜਿਆ ਹੋਇਆ, ਫੋਨ ਨੰਬਰ ਉਹਦੇ ਸੁੱਚ ਬੰਦ ਹੈ। ਫੋਨ ਮੈਂ ਵੀ ਕੀਤਾ ਦੋ ਤਿੰਨ ਵਾਰੀ, ਸੁੱਚ ਬੰਦ ਆ ਰਿਹਾ ਹੈਗਾ। ਅਤੇ ਉਹਨਾਂ ਦੇ ਜਿਹੜੇ ਮੈਂਬਰ ਕਮੇਟੀ ਹੈਗੀ ਆ, ਉਹ ਕਹਿੰਦੇ ਸੀ ਬਾਬਾ ਜੀ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਫੜਾਉਣ ਦੀ। ਉਹ ਵੀ ਲੱਭਦੇ ਫਿਰਦੇ ਆ, ਅਸੀਂ ਵੀ ਸਿੰਘ ਛੱਡੇ ਹੋਏ ਲੱਭਣ ਵਾਸਤੇ। ਅਤੇ ਜਿੱਦਣ ਇਹ ਲੱਭ ਗਏ ਉਸ ਦਿਨ ਹੀ ਆਪਾਂ ਇਹਨਾਂ ਦਾ ਪਟਾਕਾ ਪਾ ਦੇਣਾ ਹੈਗਾ। ਅਸੀਂ ਅਫਸਰਾਂ ਨੂੰ ਬੇਨਤੀ, ਜਿਹੜਾ ਥਾਣਾ ਹੈਗਾ 3 ਨੰਬਰ ਥਾਣਾ, ਉੱਥੇ ਜਿਹੜੇ ਆਪਣੇ SHO ਸਾਹਿਬ ਹੈਗੇ ਆ, ਉਹਨਾਂ ਦੇ ਕੰਨਾਂ ਦੇ ਵਿੱਚ ਦਰਖਾਸਤ ਲਿਖਵਾਤੀ ਹੈਗੀ ਆ ਅਤੇ ਬਿਆਨ ਬਿਊਨ ਉਹ ਕਹਿੰਦਾ ਵੀ ਬਾਬਾ ਅਸੀਂ ਲਿਖ ਲਾਂਗੇ ਫੜ ਕੇ, ਤੁਸੀਂ ਸਾਨੂੰ ਮੌਕਾ ਦਿਓ ਫੜਨ ਦਾ। ਉਹਨੇ 2-3 ਦਿਨ ਦਾ ਟਾਈਮ ਲਿਆ। ਜੇ 2-3 ਦਿਨਾਂ ਦੇ ਵਿੱਚ ਨਹੀਂ ਕਾਰਵਾਈ ਕਰਦਾ, ਫਿਰ ਅਗਲੀ ਕਾਰਵਾਈ ਆਪਾਂ ਐਕਸ਼ਨ ਲਵਾਂਗੇ ਨਿਹੰਗ ਸਿੰਘਾਂ ਵਾਲਾ।
ਤੇ ਬਾਬੇ, ਜਿਹੜੀ ਕੁੜੀ ਹੈ ਉਹਨੇ ਗੋਦ ਲਈ ਸੀ, ਕਹਿੰਦੇ ਆਪਣੀ ਕੁੜੀ ਨਾਲ ਹੀ ਗਲਤ ਕੰਮ ਕੀਤਾ ਉਹਨੇ।
ਹਾਂਜੀ, ਗੋਦ ਲਈ ਸੀਗੀ। ਉਹ ਕਹਿੰਦੇ ਵੀ ਬੱਚੀ ਜਿਹੜੀ ਉਹ ਨਾ ਗੋਦ ਲਈ ਸੀਗੀ, ਗੋਦ ਲੈ ਕੇ ਉਹਨੂੰ ਪਾਲ ਕੇ ਅਤੇ ਵੱਡੀ ਕਰਕੇ ਉਹ ਇਹ ਖਾ ਪੂਰਾ ਪਰਿਵਾਰ ਹੀ ਖਾ ਗਿਆ ਯਾਰ। ਉਹ ਇੱਕ ਰਾਖਸ਼ ਸੀਗਾ ਬਹੁਤ ਤਕੜਾ, ਪਰਿਵਾਰ ਨਾਲ ਹੀ ਕੀਤਾ ਹੈ।
ਕਿੰਨੀਆਂ ਕੁ ਕੁੜੀਆਂ ਗੋਦ ਲਈਆਂ ਸੀ ਬਾਬਾ? ਕਿੰਨੀਆਂ ਕੁ ਕੁੜੀਆਂ ਗੋਦ ਲਈਆਂ ਸੀ ਬਾਬਾ ਜੀ ਉਸ ਬੰਦੇ ਨੇ?
ਉਹ ਦੋ ਕੁੜੀਆਂ ਦਾ ਕਹਿੰਦੇ, ਮੈਨੂੰ ਸੁਣਨ ਦੇ ਵਿੱਚ ਆਇਆ, ਜਿਹੜਾ ਸਾਡੇ ਸਮਝ ਦੇ ਵਿੱਚ ਆਇਆ, ਕਹਿੰਦਾ ਵੀ ਦੋ ਕੁੜੀਆਂ ਸੀਗੀਆਂ, ਇੱਕ 15 15 17 17 ਸਾਲ ਦੀ ਸੀਗੀ, ਇੱਕ ਵੱਡੀ ਕੁੜੀ ਸੀਗੀ। ਦੋਨਾਂ ਨੇ ਉਹਨੇ ਮਾੜੀਆਂ ਹਰਕਤਾਂ ਕੀਤੀਆਂ ਨੇ।
ਤੇ ਹੁਣ ਕਾਰਵਾਈ ਵੀ ਤੁਸੀਂ ਮੰਗ ਕਰ ਰਹੇ ਹੋ, ਤੇ ਅਗਰ ਪ੍ਰਸ਼ਾਸਨ ਤੋਂ ਪਹਿਲਾਂ ਸਿੰਘਾਂ ਦੇ ਹੱਥੇ ਚੜ੍ਹ ਜਾਂਦੇ, ਫਿਰ ਕਿਸ ਕਿਹੜੀ ਸਜ਼ਾ ਦਿੱਤੀ ਜਾਏਗੀ?
ਫਿਰ ਸੋਧਾ ਚਾੜਾਂਗੇ ਉਹਨਾਂ ਦੇ। ਅਸੀਂ ਤਾਂ ਪਹਿਲਾਂ ਸਰਕਾਰ ਨੂੰ ਕਵਾਂਗੇ ਵੀ ਸਰਕਾਰ ਨੂੰ ਬੇਨਤੀ ਹੈ ਸਾਡੀ ਹੱਥ ਜੋੜ ਕੇ ਵੀ ਜਲਦ ਤੋਂ ਜਲਦ ਇਹ ਰਾਖਸ਼ ਨੂੰ ਫੜਿਆ ਜਾਵੇ, ਕਿਤੇ ਹੋਰ ਕੋਈ ਬੱਚਾ ਸਾਡਾ ਧੱਕੇ ਨਾ ਚੜ੍ਹ ਜੇ ਰਾਖਸ਼ ਦੇ। ਇਹ ਰਾਖਸ਼ ਹੀ ਹੈ ਇੱਕ।
ਤੇ ਕੁੜੀ ਵੀ ਕਾਰਵਾਈ ਦੀ ਮੰਗ ਕਰ ਰਹੀ ਜੀ ਕਿ ਕੁੜੀ ਮਿਲੀ ਨਹੀਂ?
ਕੁੜੀ ਤਾਂ ਕੁੜੀ ਮਿਲੀ ਹੋਈ ਆ ਨਾਲ ਪੁੱਤ, ਅਗਲੇ ਆਪਣੇ ਪਿਓ 'ਤੇ ਪਰਚਾ ਕਿਉਂ ਕਰਾਊਗੀ?
ਹੂੰ।
ਆਪਣੇ ਪਿਓ ਨੂੰ ਤਾਂ ਉਹ ਖੁਸ਼ ਰੱਖਦੀ ਹੈਗੀ ਹੈ।
ਤੇ ਲੱਗਦਾ ਜਿਹੜੇ ਰਿਸ਼ਤੇ ਤਾਰ-ਤਾਰ ਕਰਤੇ ਜੀ।
ਰਿਸ਼ਤੇ ਤਾੜ ਤਾੜ ਕਰਤੇ ਆ, ਬਹੁਤ ਗੰਦਾ ਕੰਮ ਕੀਤਾ, ਐਡਾ ਗੰਦਾ ਕੰਮ ਰਹਿ ਰੱਬ ਦਾ ਨਾਂ, ਐਦਾਂ ਦੇ ਤਾਂ ਗੋਲੀ ਮਾਰ ਦੇਣੀ ਚਾਹੀਦੀ ਹੈ।
ਤੇ ਸੰਗਤ ਵੀ ਗੁਰਦੁਆਰਾ ਸਾਹਿਬ 'ਚ ਜਾਣ ਤੋਂ ਡਰੇਗੀ ਲੱਗਦਾ।
ਡਰੂਗੀ ਸੰਗਤ, ਬਹੁਤ ਗੁਰ ਅਸਰ ਪੈਂਦਾ ਹੀ ਆ। ਮਾੜੀਆਂ ਹਰਕਤਾਂ ਕਰਾਂਗੇ ਗੁਰੂ ਘਰਾਂ ਦੇ ਵਿੱਚ ਤੇ ਮਾੜਾ ਸੰਗਤ ਤੇ ਮਾੜਾ ਅਸਰ ਪੈਣਾ ਹੀ ਹੈ।
ਉਧਰੋਂ ਜਦੋਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕਿਹਾ ਕਿ ਅਸ਼ਲੀਲ ਵੀਡੀਓ ਦਾ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਆਇਆ ਤੇ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਜਿਹੜਾ ਕਿ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਇਸ ਦੀ ਜਿਹੜੀ ਕਿ ਸ਼ਿਕਾਇਤ ਦਿੱਤੀ ਗਈ ਹੈ।
ਤੇ ਸਾਡੇ ਕੋਲ ਨਿਹੰਗ ਜਥੇਬੰਦੀ ਜਥੇਦਾਰ ਸਾਹਿਬ ਆਏ ਸੀ ਪਰਸੋਂ, ਜਿਹਨਾਂ ਨੇ ਸਾਡੇ ਧਿਆਨ 'ਚ ਲਾਇਆ ਸੀ ਕਿ ਇਹ ਸ਼ਿਵਾਜੀ ਨਗਰ 'ਚ ਗੁਰਦੁਆਰਾ ਸਾਹਿਬ ਹੈ, ਉੱਥੇ ਆਹ ਵੀਡੀਓ ਵਾਇਰਲ ਹੋਈ ਹੈ, ਜਿਸ ਸੰਬੰਧੀ ਅਸੀਂ ਪੜਤਾਲ ਕੀਤੀ ਸੀ। ਜਿਹੜੀ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਆ, ਉਹਨਾਂ ਨਾਲ ਤਾਲਮੇਲ ਕੀਤਾ, ਜਿਨ੍ਹਾਂ ਨੇ ਸਾਨੂੰ ਪੂਰੀ ਉੱਥੇ ਦੱਸਿਆ ਕਿ ਇਹ ਜਿਹੜੀ ਵੀਡੀਓ ਹੈਗੀ ਹੈ ਜਿਸ ਕਮਰੇ ਦੀ ਲਾਈ ਦੀ, ਸਾਡੇ ਇੱਥੇ ਕਮਰਾ ਹੈ ਨਹੀਂ ਆ, ਗੁਰਦੁਆਰਾ ਸਾਹਿਬ ਦੀ ਨਹੀਂ ਹੈ, ਕੋਈ ਬਾਹਰਲੀ ਵੀਡੀਓ ਹੈਗੀ ਹੈ। ਜਿਹੜੇ ਕਥਾਵਾਚਕ ਸੀ ਉਹ ਬੁੱਧਵਾਰ ਤੇ ਐਤਵਾਰ ਨੂੰ ਉੱਥੇ ਕਥਾ ਕਰਨ ਆਉਂਦੇ ਸੀ, ਮਗਰ ਉਹ ਉੱਥੇ ਉਹਨਾਂ ਦੀ ਰਿਹਾਇਸ਼ ਨਹੀਂ ਸੀ, ਆ ਕੇ ਕਰਕੇ ਚੱਲ ਜਾਂਦੇ ਸੀ। ਤੇ ਹੋ ਸਕਦਾ ਉਹ ਕਿਤੇ ਬਾਹਰਲੀ ਵੀਡੀਓ ਹੋਵੇ। ਤੇ ਜਿਸ ਸੰਬੰਧੀ ਮੈਨੇਜਮੈਂਟ ਨੇ ਵੀ ਕਿਹਾ ਹੈ, ਜਥੇਦਾਰ ਸਾਹਿਬ ਜਦ ਮਰਜ਼ੀ ਆ ਜਾਣ ਤੇ ਅਸੀਂ ਉਹਨਾਂ ਨੂੰ ਸਾਰਾ ਗੁਰਦੁਆਰਾ ਸਾਹਿਬ ਦਾ ਕਮਰੇ ਚੈੱਕ ਕਰਵਾ ਦੇਵਾਂਗੇ, ਉਹਨਾਂ ਦੀ ਤਸੱਲੀ ਕਰਵਾਉਂਦੇ ਕਿ ਉੱਥੇ ਵੀਡੀਓ ਉੱਥੇ ਦੀ ਹੈ ਨਹੀਂ।
ਸਰ, ਉਹ ਲੇਡੀਜ਼ ਉੱਥੇ ਦੀ ਹੈ ਜਾਂ
ਨਹੀਂ, ਲੇਡੀਜ਼ ਬਾਰੇ ਕੋਈ ਨਹੀਂ, ਨਾਲ ਲੇਡੀਜ਼ ਵਾਲੇ ਕਿਸੇ ਦੀ ਕੰਪਲੇਂਟ ਆਈ ਹੈ, ਜਿਹਦਾ ਇਹ ਤਾਂ ਜਥੇਦਾਰ ਸਾਹਿਬ ਵੱਲੋਂ ਸਾਨੂੰ ਜਿਹੜੇ ਹੈਗੇ ਆ ਇੱਥੇ ਆ ਕੇ ਦੱਸਿਆ ਗਿਆ ਸੀ, ਉਸ ਤੋਂ ਅਸੀਂ ਪੜਤਾਲ ਕੀਤੀ ਸੀ ਕਿ ਆਹ ਚੀਜ਼ ਆਹ ਮੈਟਰ ਹੈਗੀ ਗੁਰਦੁਆਰਾ ਸਾਹਿਬ, ਮਰਦ ਜਿਹੜਾ ਹੈਗੀ ਹੈ ਵੀਡੀਓ ਇਹ ਕਲੀਅਰ ਹੈਗੀ ਹੈ, ਗੁਰਦੁਆਰਾ ਸਾਹਿਬ ਦੀ ਨਹੀਂ ਹੈ। ਅਸੀਂ ਜਥੇਦਾਰ ਸਾਹਿਬ ਨੂੰ ਮੈਂ ਵੀ ਫੋਨ ਕਰਕੇ ਬੇਨਤੀ ਕੀਤੀ ਸੀ ਕਿ ਜੇ ਤੁਸੀਂ ਆਪਣੀ ਤਸੱਲੀ ਕਰਾਉਣੀ ਕਰਦੇ, ਅਸੀਂ ਤੁਹਾਨੂੰ ਨਾਲ ਹੋ ਕੇ, ਮੈਨੇਜਮੈਂਟ ਕਹਿੰਦੀ ਹੈਗੀ ਅਸੀਂ ਗੁਰਦੁਆਰਾ ਸਾਹਿਬ ਦੇ ਸਾਰੇ ਕਮਰੇ ਚੈੱਕ ਕਰਵਾਉਂਦੇ ਕਿ ਇਹ ਵੀਡੀਓ ਉੱਥੇ ਦੀ ਨਹੀਂ ਹੈ।
ਤੇ ਸਰ, ਜਿਹੜਾ ਕਥਾਵਾਚਕ ਉੱਥੇ ਗੁਰਦੁਆਰਾ ਸਾਹਿਬ ਦਾ?
ਨਹੀਂ, ਉੱਥੇ ਆਂਦਾ ਹੁੰਦਾ ਸੀ, ਉੱਥੇ ਬੁੱਧਵਾਰ ਤੇ ਐਤਵਾਰ ਨੂੰ ਆਂਦਾ ਹੁੰਦਾ ਸੀ, ਮਗਰ ਪਿਛਲੇ 20-25 ਦਿਨਾਂ ਤੋਂ ਨਹੀਂ ਆ ਰਿਹਾ। ਜਦੋਂ ਹੁਣ ਮੈਨੇਜਮੈਂਟ ਨੂੰ ਲੱਗੇ ਆ, ਉਹ ਵੀ ਨਹੀਂ ਕਹਿੰਦੇ ਕਿ ਉਹਦਾ ਫੋਨ ਸਵਿਚ ਓਵਰ ਹੈ, ਸਾਡਾ ਕੋਈ ਉਹਦੇ ਨਾਲ ਰਾਬਤਾ ਨਹੀਂ ਕਾਇਮ ਹੋਇਆ, ਮਗਰ ਉਹ ਉੱਥੇ ਉਹਦੀ ਰਿਹਾਇਸ਼ ਹੈ ਨਹੀਂ ਸੀ।
ਕਮੇਟੀ ਦਾ ਸਰ ਹੁਣ ਕੀ ਕਿਹਾ?
ਕਮੇਟੀ ਦਾ ਇਹੀ ਹੈ ਕਿ ਜੇ ਕਿਸੇ ਨੂੰ ਕੋਈ ਡਾਊਟ ਹੈਗਾ, ਜਥੇਦਾਰ ਸਾਹਿਬ ਜਦ ਮਰਜ਼ੀ ਆ ਜਾਏ, ਅਸੀਂ ਪੂਰਾ ਕੋਆਪਰੇਟ ਕਰਦੇ ਆ ਤੇ ਅਸੀਂ ਉਹਨਾਂ ਨੂੰ ਸਾਰਾ ਗੁਰਦੁਆਰਾ ਸਾਹਿਬ ਦੇ ਸਾਰੇ ਕਮਰੇ ਦਿਖਾ ਦਾਂਗੇ ਕਿ ਇਹ ਇੱਦਾਂ ਦਾ ਕੋਈ ਕਮਰਾ ਜਿਹੜਾ ਹੈ ਨਹੀਂ ਜਿਹੜਾ ਕੋਈ ਵੀਡੀਓ 'ਚ ਦਿਖ ਰਿਹਾ, ਇਹ ਵੀਡੀਓ ਕਿਤੇ ਬਾਹਰ ਦੀ ਹੈਗੀ ਆ।
ਤੇ ਹੁਣ ਉਹ ਆ ਜਾਣਾ ਬੰਦ ਕਰਤੇ ਤੇ ਫਿਰ ਉੱਥੇ ਗੁਰੂ
ਉਹ 20 ਦਿਨਾਂ ਤੋਂ ਵੈਸੇ ਵੀ ਨਹੀਂ ਆ ਰਿਹਾ ਵਾ ਉੱਥੇ, ਤੇ ਉਹਦਾ ਕੋਈ ਫੋਨ ਵੀ ਨਹੀਂ ਸਵਿਚ ਆਫ ਆ ਰਿਹਾ। ਮੈਨੇਜਮੈਂਟ ਨੇ ਵੀ ਤਾਲਮੇਲ ਕੀਤਾ ਤੇ ਨਹੀਂ ਆ ਰਿਹਾ ਉਹ ਤਾਂ ਕਹਿੰਦਾ।
ਜਾਂਚ ਕੀਤੀ ਜਾ ਰਹੀ ਹੈ ਸਰ?
ਹਾਂ, ਜਾਂਚ ਕੀਤੀ ਜੀ, ਜੇ ਕਿਸੇ ਨੂੰ ਜਥੇਦਾਰ ਸਾਹਿਬ ਨੂੰ ਕਿ ਕੋਈ ਹੈਗੀ ਤਸੱਲੀ, ਜੇ ਕੋਈ ਡਾਊਟ ਹੈਗਾ, ਅਸੀਂ ਉਹਨਾਂ ਦੀ ਤਸੱਲੀ ਕਰਾਂਗੇ।
ਇਸ ਕੰਪਲੇਂਟ ਦੀ ਕਰ
ਹਾਂ, ਲੇਡੀਜ਼ ਕੋਲ ਦਿੰਦੀ ਫਿਰ ਇਸ ਪਰ ਲਾ ਕਾਰਵਾਈ ਹੋ ਜਾਊਗੀ। ਫਿਲਹਾਲ ਇਹਦਾ ਜੇ ਇਹੀ ਸੀ ਮੈਟਰ ਕਿ ਗੁਰਦੁਆਰਾ ਸਾਹਿਬ 'ਚ ਇੱਦਾਂ ਦੇ ਮਗਰ ਕੋਈ ਚੀਜ਼ ਕੋਈ ਨਹੀਂ।
ਸਰ, ਬਾਕੀ ਜਿਹੜੀ ਇੱਕ ਜਥੇਬੰਦੀ ਵੱਲੋਂ ਸ਼ਿਕਾਇਤ ਆਈ ਹੈ ਉਹਦੇ ਤੇ ਜਾਂ
ਅਸੀਂ ਹਾਂ ਵੀ ਜਿਹੜੇ ਹੈ ਵੀ ਗੁਰਦੁਆਰਾ ਸਾਹਿਬ ਤੇ ਅਸੀਂ ਕਮੇਟੀ ਮੈਂਬਰ ਜਿਹੜੇ ਹੈਗੇ ਆ, ਸਾਰਿਆਂ ਦੀ ਇੱਕ ਸਟੇਟਮੈਂਟ ਕੱਲ੍ਹ ਲਿਖ ਲਈ ਆ। ਉਹਨਾਂ ਨੇ ਸਾਨੂੰ ਇੱਕ ਉਹ ਪੂਰੀ ਥੋੜ੍ਹੀ 3 ਮਿੰਟ ਦੀ ਸਾਰੇ ਕਮਰੇ, ਰੂਮ, ਦਫ਼ਤਰਾਂ ਦੀ ਵੀਡੀਓ ਬਣਾ ਕੇ ਸਾਡੇ ਪੇਸ਼ ਵੀ ਕੀਤੀ ਆ। ਉਸ ਤਸੱਲੀ ਬਖਸ਼ ਤੇ ਅਸੀਂ ਫਿਰ ਜਥੇਦਾਰ ਸਾਹਿਬ ਨੂੰ ਵੀ ਕੰਟੈਕਟ ਕੀਤਾ ਜੀ, ਤੁਸੀਂ ਆਪਣੀ ਤਸੱਲੀ ਕਰਾਉਣਾ ਚਾਹੁੰਦੇ ਜਾਂ ਮਰਜ਼ੀ ਸਾਨੂੰ ਪਹਿਲਾਂ ਇੰਟੀਮੇਸ਼ਨ ਦੇ ਦਿਓ, ਅਸੀਂ ਉਹ ਨਾਮ ਹੋ ਕੇ ਕਰਵਾ ਕੇ।
ਖੈਰ, ਹੁਣ ਤੁਸੀਂ ਦੇਖ ਹੀ ਸਕਦੇ ਹੋ ਕਿ ਅਸੀਂ ਹੋਰ ਆਮ ਲੋਕਾਂ ਦੀ ਕੀ ਗੱਲ ਕਰੀਏ ਕਿ ਉਹਨਾਂ ਨੇ ਅਸ਼ਲੀਲਤਾ ਫੈਲਾਈ ਹੋਈ ਹੈ ਤੇ ਉਹਨਾਂ ਦੇ ਅਜਿਹੇ ਕੰਟੈਂਟ ਵਾਇਰਲ ਹੋ ਰਹੇ ਨੇ, ਪਰ ਇੱਥੇ ਤਾਂ ਦੇਖਿਆ ਜਾ ਰਿਹਾ ਕਿ ਕਥਾਵਾਚਕ ਹੋਏ ਜਾਂ ਫਿਰ ਜਿਨ੍ਹਾਂ ਲੋਕਾਂ ਦੇ ਵੱਲੋਂ ਡੇਰੇ ਚਲਾਏ ਜਾ ਰਹੇ ਨੇ, ਉਹਨਾਂ ਦੀਆਂ ਅਜਿਹੀਆਂ ਅਸ਼ਲੀਲ ਹਰਕਤਾਂ ਸਾਹਮਣੇ ਆ ਰਹੀਆਂ ਨੇ। ਤਾਂ ਅਜਿਹੇ ਲੋਕਾਂ ਦੇ ਖਿਲਾਫ ਕਿਵੇਂ ਦੀ ਕਾਰਵਾਈ ਹੋਣੀ ਚਾਹੀਦੀ ਹੈ, ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਸਾਂਝੀ ਕਰਿਓ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।